ਕੀ ਪੁਲਿਸ ਰਣਜੀਤ ਸਿੰਘ dhadrianwale ਦੀ ਅਰੈਸਟ ਪਾਊਗੀ? 302, 376 ਤੇ 506, ਇਹ ਉਹ ਸਖਤ ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋਇਆ।
ਹੂੰ। 302 ਦਾ ਕਤਲ ਦਾ ਤਾਂ ਤੁਸੀਂ ਦੱਸਤਾ ਵੀ ਉਹ ਕੁੜੀ ਚਲੋ ਮਰੀ ਸੀ, ਵੀ ਆਹ ਘਟਨਾਕ੍ਰਮ ਹੋਇਆ ਸੀ, ਪਰ ਰੇਪ ਦਾ ਨਾਲ ਧਾਰਾ ਦਾ ਜੁੜਨਾ ਇਹ ਬਹੁਤ ਵੱਡਾ ਇੱਕ ਸਵਾਲ ਆ। ਲੋਕ 605 ਦੇ ਵਿੱਚ ਨੇ ਕਿ ਰੇਪ ਦੀ ਘਟਨਾ ਕਿਵੇਂ?
ਦੂਸਰੇ ਪਾਸੇ ਕੀ ਆ, ਪਰਿਵਾਰ ਇਹ ਕਹਿ ਰਿਹਾ ਕਿ ਸਾਨੂੰ ਸਾਡੀ ਬੇਟੀ ਨੇ ਜਾਂ ਭੈਣ ਨੇ ਕਿ ਸਾਨੂੰ ਉਹਨੇ ਦੱਸਿਆ ਸੀ, ਉਸ ਦੇ ਅਕੋਰਡਿੰਗਲੀ ਅਸੀਂ ਇਹ ਗੱਲ ਕਰਦੇ ਹਾਂ। ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਸਾਡੀ ਕੁੜੀ ਨੇ ਦੱਸਿਆ ਕਿ ਮੇਰੀ ਬਾਬਾ ਜੀ ਦੇ ਨਾਲ ਗੱਲਬਾਤ ਹੋਈ ਤੇ ਇੱਕ ਜਿਵੇਂ ਕਹਿ ਦਿੰਦੇ ਨੇ ਵੀ ਝਾਂਸੇ 'ਚ ਰੱਖ ਕੇ ਸਰੀਰਕ ਸੰਬੰਧ ਬਣਾਏ।
ਹੂੰ। ਹੂੰ।
ਇੱਥੋਂ ਤੱਕ ਪਰਿਵਾਰ ਇਹ ਵੀ ਕਹਿ ਰਿਹਾ ਕਿ ਸਾਡੀ ਕੁੜੀ ਇਹ ਵੀ ਜਾਣਦੀ ਸੀ ਕਿ ਸ਼ਾਇਦ ਕਿਤੇ ਬਾਬਾ ਜੀ ਦੇ ਹੋਰ ਵੀ ਲੜਕੀਆਂ ਦੇ ਨਾਲ ਇਸ ਤਰੀਕੇ ਨਾਲ ਸੰਬੰਧ ਸੀ। ਹੁਣ ਦੇਖੋ, ਇਹ ਗੱਲ ਇੱਕ ਹੈਗੀ। ਦੂਸਰਾ ਪਰਿਵਾਰ ਇਹ ਕਹਿ ਰਿਹਾ ਕਿ ਜਿਹੜਾ ਸਾਡੀ ਕੁੜੀ ਦਾ ਫੋਨ ਸੀਗਾ ਉਹਦੇ ਵਿੱਚ ਸਬੂਤ ਸੀ, ਪਰ ਉਹ ਸਬੂਤ ਗੁਰਦੁਆਰੇ ਦੇ ਜਿਹੜੇ ਸੇਵਕ ਨੇ ਉਹਨਾਂ ਦੇ ਵੱਲੋਂ ਨਸ਼ਟ ਕਰ ਦਿੱਤਾ ਗਿਆ, ਯਾਨੀ ਕਿ ਉਹ ਫੋਨ ਡਿਸਟਰੋਏ ਕਰ ਦਿੱਤਾ ਗਿਆ।
ਹੂੰ।
ਅੱਛਾ, ਰੇਪ ਦਾ ਵੀ ਦਾਅਵਾ ਕਰ ਰਿਹਾ ਤੇ ਇਹ ਵੀ ਕਹਿ ਰਿਹਾ ਹੁਣ ਪਰਿਵਾਰ ਕਿ ਉਹ ਧੀ ਹੈ ਜਿਹੜੀ ਬੇਟੀ ਸੀ ਜਿਹੜੀ ਮਰੀ ਆ ਜ਼ਹਿਰ ਖਾ ਕੇ, ਕਿ ਉਹ ਪ੍ਰੈਗਨੈਂਟ ਵੀ ਸੀ।
ਹੂੰ। ਰਾਓ ਜੀ, ਬਾਬਾ dhadrianwale ਕਹਿੰਦੇ ਬੁਰੇ ਫਸ ਚੁੱਕੇ ਆ, ਰੇਪ ਤੇ ਕਤਲ ਦਾ ਪਰਚਾ ਦਰਜ ਹੋਇਆ ਹਾਈ ਕੋਰਟ ਦੇ ਆਦੇਸ਼ਾਂ ਤੇ।
ਬਿਲਕੁਲ ਰਾਜਦੀਪ, ਹੋਇਆ, ਪਰ ਹੋਇਆ ਇਹ 12 ਸਾਲ ਬਾਅਦ ਹੈ।
ਹੂੰ।
2012 ਦੇ ਵਿੱਚ ਇਹ ਜੋ ਵੀ ਹੋਇਆ ਘਟਨਾ ਘਟੀ ਸੀ। ਇੱਕ ਲੜਕੀ ਸੀਗੀ ਜਿਹੜੀ ਗੁਰਦੁਆਰਾ ਪਰਮੇਸ਼ਰ ਦਵਾਰ ਦੇ ਬਾਹਰ ਸੜਕ ਦੇ ਉੱਤੇ ਉਦੋਂ ਕਿਹਾ ਗਿਆ ਸੀ ਕਿ ਇੱਕ ਕੁੜੀ ਹੈ ਤੇ ਜਿਹਨੇ ਸ਼ਾਇਦ ਕਿ ਜ਼ਹਿਰ ਖਾ ਲਈ, ਤੇ ਉਸ ਤੋਂ ਮੌਕੇ ਤੇ ਉਹਨੂੰ ਨੇੜੇ ਹਸਪਤਾਲ ਰਜਿੰਦਰਾ ਹਸਪੀਟਲ ਪੈਂਦਾ ਸੀਗਾ, ਉੱਥੇ ਜਿਵੇਂ ਨਾ ਕਿਵੇਂ ਕੁੜੀ ਨੂੰ ਪਹੁੰਚਾਇਆ ਗਿਆ ਤੇ ਪਰ ਉਹ ਜ਼ਹਿਰ ਹੈ ਜਿਹੜੀ ਉਸ ਲੜਕੀ ਦੀ ਬਾਡੀ ਤੇ ਇੰਨਾ ਕੁ ਅਸਰ ਕਰ ਗਈ ਸੀ ਕਿ ਰਜਿੰਦਰਾ ਹਸਪੀਟਲ ਦੇ ਡਾਕਟਰ ਉਹਨੂੰ ਬਚਾ ਨਹੀਂ ਸਕੇ।
ਹੂੰ।
ਚਲੋ, ਉਸ ਮੌਕੇ ਵੀ ਥੋੜ੍ਹੇ ਜਿਹੇ ਸਵਾਲ ਖੜ੍ਹੇ ਹੋਏ ਸੀ, ਪਰ ਜਿਹੜਾ ਇਹ ਕੁੜੀ ਹੈ, ਜਿਹੜੀ ਮ੍ਰਿਤਕ ਕੁੜੀ ਹੈ, ਇਸ ਦੇ ਪਰਿਵਾਰ ਨੇ ਉਦੋਂ ਕੁਛ ਇਸ ਤਰੀਕੇ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਮਾਤਾ ਪਿਤਾ ਨੇ ਕਹਿ ਦਿੱਤਾ ਸੀਗਾ ਕਿ ਅਸੀਂ ਕੋਈ ਇਸ ਤਰੀਕੇ ਦੇ ਬਿਆਨ ਨਹੀਂ ਲਿਖਾਉਣੇ, ਕੋਈ ਕਾਰਵਾਈ ਨਹੀਂ ਕਰਨੀ।
ਹੂੰ।
ਇਸ ਕਰਕੇ ਉਦੋਂ 2012 'ਚ ਜਦੋਂ ਕੁੜੀ ਦੀ ਡੈਥ ਹੋ ਜਾਂਦੀ ਹੈ ਤਾਂ 174 ਦੀ ਕਾਰਵਾਈ ਕੀਤੀ ਆ, ਜਿਹੜੀ ਕਿ ਖੁਦਕੁਸ਼ੀ ਦੀ ਕਾਰਵਾਈ ਹੁੰਦੀ ਹੈ, ਉਹ ਕੀਤੀ ਸੀ ਪੁਲਿਸ ਨੇ।
ਹੂੰ।
ਚਲੋ,
ਫਿਰ ਅੱਜ ਦੁਬਾਰੇ ਫਿਰ 12 ਸਾਲਾਂ ਬਾਅਦ ਕਿਵੇਂ ਪਰਿਵਾਰ ਨੂੰ ਜਾਗ ਆ ਗਈ?
ਮੈਂ ਉਹੀ ਗੱਲ ਕਰ ਰਿਹਾ, ਪਿਛਲੇ ਕਈ ਦਿਨਾਂ ਤੋਂ ਇਹ ਮਾਮਲਾ ਹਾਈਲਾਈਟ ਹੋ ਰਿਹਾ ਸੀ।
ਹੂੰ।
ਹਾਈਲਾਈਟ ਕਿਉਂ ਹੋਇਆ? ਹੁਣ ਜਿਹੜੀ ਉਹ ਕੁੜੀ ਸੀ ਮ੍ਰਿਤਕ, ਉਹ ਹਰਿਆਣਾ ਦੇ ਕੈਥਲ ਦੀ ਰਹਿਣ ਵਾਲੀ ਸੀਗੀ। ਹੁਣ ਜਿਹੜਾ ਉਸ ਲੜਕੀ ਦਾ ਪਰਿਵਾਰ ਸੀ ਉਹ ਗੁਰਦੁਆਰਾ ਪਰਮੇਸ਼ਵਰ ਦਵਾਰ ਆਉਂਦਾ ਸੀਗਾ, ਮਤਲਬ ਬਾਬਾ ਜੀ ਨੂੰ ਮੰਨਦੇ ਸੀ, ਹੈ ਨਾ, ਰਣਜੀਤ ਸਿੰਘ ਹੋਰਾਂ ਨੂੰ।
ਹੂੰ।
ਤੇ ਜਿਵੇਂ ਬਾਕੀ ਸੰਗਤ ਆਉਂਦੀ ਆ ਉਵੇਂ ਉਹ ਕੁੜੀ ਦਾ ਪਰਿਵਾਰ ਵੀ ਆਉਂਦਾ ਸੀ, ਉਹਦੇ ਮਾਤਾ ਪਿਤਾ ਵੀ ਆਉਂਦੇ ਸੀਗੇ ਉਦੋਂ ਤੱਕ। ਤੇ ਫਿਰ ਗੱਲ ਇਹ ਹੋਈ, ਹੁਣ ਇੱਕੋ ਦਮ 12 ਸਾਲ ਬਾਅਦ ਜਿਹੜਾ ਉਸ ਲੜਕੀ ਦਾ ਭਰਾ ਹੈਗਾ ਸਾਹਿਬ ਸਿੰਘ, ਉਹਦੇ ਵੱਲੋਂ ਸਿੱਧਾ ਡਾਇਰੈਕਟ ਜਿਹੜਾ ਪਹੁੰਚ ਕੀਤੀ ਗਈ ਆ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਉਹ ਵੀ ਚੀਫ ਜਸਟਿਸ ਦੇ ਕੋਲ ਇੱਕ ਪਟੀਸ਼ਨ ਪਾਈ ਜਾਂਦੀ ਹੈ ਕਿ ਐਦਾਂ ਐਦਾਂ 2012 ਦੇ ਵਿੱਚ ਇਹ ਪੂਰੀ ਘਟਨਾ ਹੋਈ ਸੀ।
ਹੂੰ। ਅੱਛਾ। ਹੂੰ।
ਕਿ ਪਰਿਵਾਰ ਉਦੋਂ ਕਹਿੰਦਾ ਹੈ ਉਸ ਪਟੀਸ਼ਨ ਦੇ ਵਿੱਚ ਜੱਜ ਸਾਹਿਬ ਨੂੰ ਕਿ ਸਾਡੀ ਸੁਣਵਾਈ ਨਹੀਂ ਹੋਈ, ਉਦੋਂ ਵੀ ਪਰਚਾ ਦਰਜ ਨਹੀਂ ਹੋਇਆ ਰਣਜੀਤ ਸਿੰਘ dhadrianwale ਦੇ ਖਿਲਾਫ, ਤੇ ਸਾਨੂੰ ਇਨਸਾਫ ਦਿਵਾਇਆ ਜਾਏ।
ਹੂੰ।
ਤੇ ਉਸ ਚੀਜ਼ ਨੂੰ ਦੇਖ ਕੇ ਫਿਰ ਹਾਈ ਕੋਰਟ ਦੇ ਵੱਲੋਂ ਹੋਇਆ ਕੀ ਸੀ ਰਾਜਦੀਪ, ਹਾਈ ਕੋਰਟ ਨੇ ਜਵਾਬ ਤਲਬ ਕਰ ਲਿਆ ਡੀਜੀਪੀ ਪੰਜਾਬ ਦੇ ਕੋਲੋਂ ਕਿ ਸਾਨੂੰ ਤੁਸੀਂ ਲਿਖਤੀ ਰੂਪ ਦੇ ਵਿੱਚ ਆਪਣਾ ਐਫੀਡੇਵਿਟ ਦਿਓ ਕਿ 2012 ਦੇ ਵਿੱਚ ਕਾਰਵਾਈ ਕਿਉਂ ਨਹੀਂ ਹੋਈ, ਪਰਚਾ ਦਰਜ ਕਿਉਂ ਨਹੀਂ ਹੋਇਆ ਵੀ ਜੇ ਇਸ ਤਰੀਕੇ ਦਾ ਮੈਟਰ ਸੀਗਾ।
ਹੂੰ।
ਤੇ ਉਸ ਤੋਂ ਬਾਅਦ ਅੱਜ ਜਿਹੜੀ ਗੱਲ ਹੁਣ ਸਾਹਮਣੇ ਆ ਰਹੀ ਹੈ ਕਿ ਅੱਜ ਉਸ ਕੇਸ ਦੀ ਸੁਣਵਾਈ ਹੋਈ ਹਾਈ ਕੋਰਟ ਦੇ ਵਿੱਚ ਤੇ ਪੰਜਾਬ ਦੇ ਡੀਜੀਪੀ ਨੇ ਉਹ ਜਿਹੜਾ ਆਪਣਾ ਐਫੀਡੇਵਿਟ ਆ ਉਹ ਫਾਈਲ ਕੀਤਾ ਸੀ।
ਹੂੰ।
ਹੁਣ ਜਦੋਂ ਫਾਈਲ ਕੀਤਾ, ਕੇਸ ਓਪਨ ਹੋਇਆ ਤੇ ਉੱਥੇ ਜੱਜ ਸਾਹਿਬ ਨੇ ਦੇਖਿਆ, ਵਕੀਲਾਂ ਨੇ ਦੇਖਿਆ ਕਿ ਡੀਜੀਪੀ ਨੇ ਇਹ ਐਫੀਡੇਵਿਟ ਦੇਤਾ ਜਿਹਦੇ 'ਚ ਉਹਨਾਂ ਨੇ ਇਹ ਦੱਸਿਆ ਕਿ ਪਿਛਲੀ 7 ਤਰੀਕ ਨੂੰ, 7 ਦਸੰਬਰ ਨੂੰ, 3 ਦਿਨ ਪਹਿਲਾਂ, ਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਜਾਂ ਐਸਐਸਪੀ ਪਟਿਆਲਾ ਨੇ ਕਾਰਵਾਈ ਕਰਦਿਆਂ ਜਿਹੜਾ ਥਾਣਾ ਪਸਿਆਣਾ ਉੱਥੇ ਮਾਮਲਾ ਭਾਈ ਰਣਜੀਤ ਸਿੰਘ dhadrianwale ਦੇ ਖਿਲਾਫ ਇਹ ਦਰਜ ਕਰ ਲਿਆ।
ਜੀ। ਹੂੰ। ਹੂੰ।
ਹੁਣ ਮਾਮਲਾ ਕੀ ਹੈ ਕਿ 302, 376 ਤੇ 506 ਇਹ ਉਹ ਸਖਤ ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋਇਆ।
ਹੂੰ।
ਹਾਲਾਂਕਿ ਇਹ ਆਈਪੀਸੀ ਦੀਆਂ ਨੇ, ਮੇਰੇ ਖਿਆਲ ਚ BNS ਦੇ ਅਕੋਰਡਿੰਗ ਹੋਇਆ ਹੋਊਗਾ, ਪਰ ਕਿਉਂਕਿ ਹਜੇ ਤੱਕ ਉਹ ਲੋਕ ਪੁਰਾਣੀਆਂ ਸਮਝਦੇ ਨੇ, ਸੋ ਇਸ ਕਰਕੇ 302, 376 ਤੇ 506 ਦਾ ਇਹ ਪਰਚਾ ਦਰਜ ਹੋਇਆ। 302 ਦਾ ਸਾਨੂੰ ਪਤਾ ਹੀ ਹੈ ਕਿ ਕਤਲ ਦਾ ਆ ਗਿਆ ਤੇ 376 ਹੈਗਾ ਰੇਪ ਦਾ।
ਰਾਹੁਲ ਜੀ, ਇੱਥੇ ਇਹ ਵੀ ਸਵਾਲ ਖੜਾ ਹੁੰਦਾ ਨਾ, ਜਿਵੇਂ 302 ਦਾ ਤੇ ਕਤਲ ਦਾ ਤਾਂ ਤੁਸੀਂ ਦੱਸਤਾ ਵੀ ਉਹ ਕੁੜੀ ਚਲੋ ਮਰੀ ਸੀ, ਵੀ ਆਹ ਘਟਨਾਕ੍ਰਮ ਹੋਇਆ ਸੀ, ਪਰ ਰੇਪ ਦਾ ਨਾਲ ਧਾਰਾ ਦਾ ਜੁੜਨਾ ਇਹ ਬਹੁਤ ਵੱਡਾ ਇੱਕ ਸਵਾਲ ਆ। ਲੋਕ 605 ਦੇ ਵਿੱਚ ਨੇ ਕਿ ਰੇਪ ਦੀ ਘਟਨਾ ਕਿਵੇਂ?
ਇਹ ਤਾਂ ਦੇਖੋ ਬਹੁਤ ਸਾਰੇ ਸਵਾਲ ਤਾਂ ਹੋਣਗੇ ਵੀ, ਪਰ ਇੱਕ ਚੀਜ਼ ਥੋੜ੍ਹੀ ਜਿਹੀ ਦੇਖਣੀ ਪਊਗੀ ਆਪਾਂ ਨੂੰ ਕਿ ਪਿਛਲੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕੁਝ ਮਹੀਨਿਆਂ ਤੋਂ, ਮਤਲਬ ਜਿਹੜੇ ਗੁਰੂ ਘਰਾਂ ਦੇ ਵਿੱਚ ਜਾਂ ਫਿਰ ਡੇਰਿਆਂ ਦੇ ਵਿੱਚ ਜਿਹੜੇ ਮੁਖੀ ਨੇ ਜਾਂ ਸੰਤ ਬਾਬੇ ਨੇ, ਉਹਨਾਂ ਦੇ ਖਿਲਾਫ ਇਸ ਤਰੀਕੇ ਦਾ ਬਹੁਤ ਚੱਲ ਰਿਹਾ, ਮਤਲਬ ਜਿਵੇਂ ਕਹਿ ਦਿਓ ਕਿ ਟ੍ਰੈਂਡ ਚੱਲਦਾ ਹੁੰਦਾ ਤੇ ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਲਗਾਤਾਰ ਆ ਰਹੀਆਂ ਨਾ, ਜਾਂ ਪਿੱਛੇ ਜਿਹੇ ਜਿਵੇਂ ਇੱਕ ਮੀ ਟੂ ਦਾ ਸ਼ੁਰੂ ਹੋਇਆ ਸੀ, ਉਸੇ ਤਰੀਕੇ ਦੇ ਨਾਲ ਇਹ ਚੀਜ਼ਾਂ ਵੀ ਉਹ ਸ਼ੁਰੂ ਹੋ ਗਈਆਂ ਨੇ।
ਹੂੰ। ਹੂੰ। ਲਗਾਤਾਰ ਬਾਬੇ ਸਾਹਮਣੇ ਆਈ ਜਾਂਦੇ ਆ। ਹੂੰ।
ਖੈਰ, ਉਸ ਤੇ ਆਪਾਂ ਜ਼ਿਆਦਾ ਗੱਲ ਨਹੀਂ ਕਰਦੇ, ਆਪਾਂ ਗੱਲ ਕਰਦੇ ਹਾਂ ਕਿ ਰੇਪ ਦਾ ਮਸਲਾ ਜਾਂ ਕਿਵੇਂ ਆ ਗਿਆ ਤੇ ਰੇਪ ਦੀ ਧਾਰਾ ਕਿਵੇਂ ਜੁੜ ਗਈ।
ਹੂੰ
ਹੁਣ ਜਿਹੜਾ ਪਰਿਵਾਰ ਨੇ ਆ, ਉਸ ਲੜਕੀ ਦੇ ਭਰਾ ਨੇ ਇਹ ਜਿਹੜਾ ਜੋ ਵੀ ਪਟੀਸ਼ਨ ਦੇ ਵਿੱਚ ਦੱਸਿਆ, ਉਸ ਅਕੋਰਡਿੰਗ ਇਹ ਪਰਚਾ ਦਰਜ ਹੋਇਆ।
ਹੂੰ
ਹੁਣ ਪਰਿਵਾਰ ਕੀ ਕਹਿ ਰਿਹਾ ਰਾਜਦੀਪ? ਪਰਿਵਾਰ ਇਹ ਕਹਿ ਰਿਹਾ ਕਿਉਂਕਿ ਕੁੜੀ ਤਾਂ ਹੈ ਨਹੀਂ ਉਹ
ਹੂੰ
ਜਿਸ ਦੇ ਨਾਲ ਰੇਪ ਹੋਣ ਦੀ ਗੱਲ ਕੀਤੀ ਜਾ ਰਹੀ ਆ, ਜਾਂ ਜਿਸ ਨੂੰ ਕਿਹਾ ਜਾ ਰਿਹਾ ਕਿ ਜ਼ਹਿਰ ਦੇ ਕੇ ਮਰਵਾ ਦਿੱਤਾ ਗਿਆ, ਉਹ ਕੁੜੀ ਹੈ ਨਹੀਂ ਗੀ।
ਜੀ।
ਤੇ ਦੂਸਰੇ ਪਾਸੇ ਕੀ ਆ, ਪਰਿਵਾਰ ਇਹ ਕਹਿ ਰਿਹਾ ਕਿ ਸਾਨੂੰ ਸਾਡੀ ਬੇਟੀ ਨੇ ਜਾਂ ਭੈਣ ਨੇ ਜੋ ਵੀ ਹੈ ਨਾ, ਕਿ ਸਾਨੂੰ ਉਹਨੇ ਦੱਸਿਆ ਸੀ, ਉਸ ਦੇ ਅਕੋਰਡਿੰਗਲੀ ਅਸੀਂ ਇਹ ਗੱਲ ਕਰਦੇ ਹਾਂ। ਤੇ ਉਹਦੇ ਵਿੱਚ ਪਰਿਵਾਰ ਦੇ ਅਨੁਸਾਰ ਕਿ ਕੁੜੀ ਦਾ ਕੀ ਕਹਿਣਾ, ਉਹ ਇਹ ਸੀ ਕਿ ਕੁੜੀ ਆਪਣੇ ਮਾਤਾ ਪਿਤਾ ਦੇ ਨਾਲ ਗੁਰਦੁਆਰਾ ਪਰਮੇਸ਼ਵਰ ਦਵਾਰ ਜਾਂਦੀ ਸੀ ਤੇ ਉੱਥੇ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਸਾਡੀ ਕੁੜੀ ਨੇ ਦੱਸਿਆ ਕਿ ਮੇਰੀ ਬਾਬਾ ਜੀ ਦੇ ਨਾਲ ਗੱਲਬਾਤ ਹੋਈ ਤੇ ਇੱਕ ਜਿਵੇਂ ਕਹਿ ਦਿੰਦੇ ਨੇ ਵੀ ਝਾਂਸੇ 'ਚ ਰੱਖ ਕੇ ਸਰੀਰਕ ਸੰਬੰਧ ਬਣਾਏ, ਤੇ ਇਹ ਵੀ ਕਿਹਾ ਗਿਆ ਕਿ ਵਿਆਹ ਦਾ ਝਾਂਸੇ 'ਚ ਰੱਖ ਕੇ ਸਰੀਰਕ ਸੰਬੰਧ ਬਣਾਏ ਗਏ ਹਨ।
ਹੂੰ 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 ਹੂੰ
ਇੱਥੋਂ ਤੱਕ ਪਰਿਵਾਰ ਇਹ ਵੀ ਕਹਿ ਰਿਹਾ ਕਿ ਸਾਡੀ ਕੁੜੀ ਇਹ ਵੀ ਜਾਣਦੀ ਸੀ ਕਿ ਸ਼ਾਇਦ ਕਿਤੇ ਬਾਬਾ ਜੀ ਦੇ ਹੋਰ ਵੀ ਲੜਕੀਆਂ ਦੇ ਨਾਲ ਇਸ ਤਰੀਕੇ ਨਾਲ ਸੰਬੰਧ ਸੀ। ਹੁਣ ਦੇਖੋ, ਇਹ ਗੱਲ ਇੱਕ ਹੈਗੀ ਆ। ਦੂਸਰਾ ਪਰਿਵਾਰ ਇਹ ਕਹਿ ਰਿਹਾ ਕਿ ਜਿਹੜਾ ਸਾਡੀ ਕੁੜੀ ਦਾ ਫੋਨ ਸੀਗਾ ਉਹਦੇ ਵਿੱਚ ਸਬੂਤ ਸੀ, ਪਰ ਉਹ ਸਬੂਤ ਗੁਰਦੁਆਰੇ ਦੇ ਜਿਹੜੇ ਸੇਵਕ ਨੇ ਉਹਨਾਂ ਦੇ ਵੱਲੋਂ ਨਸ਼ਟ ਕਰ ਦਿੱਤਾ ਗਿਆ, ਯਾਨੀ ਕਿ ਉਹ ਫੋਨ ਡਿਸਟਰੋਏ ਕਰ ਦਿੱਤਾ ਗਿਆ।
ਹੂੰ
ਹੁਣ ਆਪਾਂ ਇਹ ਤਾਂ ਸੀ ਸ਼ਿਕਾਇਤਕਰਤਾ ਦੀ ਗੱਲ।
ਹੂੰ
ਹੁਣ ਆਪਾਂ ਜਿਹੜੀ ਦੂਸਰੀ ਧਿਰ ਹੈ ਰਣਜੀਤ ਸਿੰਘ ਹੋਰਾਂ ਦੀ, ਉਹਦੀ ਵੀ ਗੱਲ।
ਉਹਨਾਂ ਦਾ ਵੀ ਬਿਆਨ ਆਇਆ ਕੋਈ ਇਹਦੇ ਉੱਤੇ?
ਉਹਨਾਂ ਦਾ ਪਹਿਲਾ ਬਿਆਨ ਆਇਆ ਸੀਗਾ ਜਦੋਂ ਇਹ ਮਸਲਾ ਉੱਠਿਆ ਸੀਗਾ, ਜਦੋਂ ਇਹ ਪਟੀਸ਼ਨ ਦਾਖਲ ਹੋਈ ਸੀ ਹਾਈ ਕੋਰਟ ਦੇ ਵਿੱਚ, ਉਦੋਂ ਰਣਜੀਤ ਸਿੰਘ dhadrianwale ਨੇ ਸਾਫ਼ ਕਹਿ ਦਿੱਤਾ ਸੀ ਕਿ ਉਹਨਾਂ ਨੇ ਇਨਸੀਡੈਂਟ ਉਹਨਾਂ ਨੇ ਯਾਦ ਕਰਿਆ ਸੀ।
ਹੂੰ
ਜੇ ਰਣਜੀਤ ਸਿੰਘ ਹੋਰਾਂ ਦਾ ਆਪਾਂ ਬਿਆਨ ਦੇਖੀਏ, ਉਹ ਪਿਛਲਾ ਮੇਰੇ ਖਿਆਲ 'ਚ ਹਾਰਡਲੀ 2 ਹਫ਼ਤੇ ਹੋਏ ਨਹੀਂ ਉਸ ਬਿਆਨ ਨੂੰ।
ਹੂੰ
ਉਹਨਾਂ ਨੇ ਇਹ ਕਿਹਾ ਸੀ ਕਿ ਇਹ ਇੱਦਾਂ ਇੱਕ ਘਟਨਾ ਹੋਈ ਸੀ 2012 'ਚ ਕਿ ਸਾਨੂੰ ਪਤਾ ਲੱਗਿਆ ਸੀ ਕਿ ਗੇਟ ਦੇ ਬਾਹਰ ਇੱਕ ਕੁੜੀ ਨੇ ਜ਼ਹਿਰ ਪੀ ਲਈ ਹੈ।
ਹੂੰ
ਉਹ ਕਹਿੰਦੇ ਕਿ ਸਾਡੇ ਸੇਵਕਾਂ ਨੇ ਜਿੰਨੀ ਕੁ ਛੇਤੀ ਹੋ ਸਕਿਆ ਉਸ ਕੁੜੀ ਨੂੰ ਅਸੀਂ ਹਸਪੀਟਲ ਪਹੁੰਚਾਇਆ, ਪਰ ਬਦਕਿਸਮਤੀ ਕਹਿ ਲਓ ਕਿ ਉਸ ਕੁੜੀ ਦੀ ਉਹ ਬਚ ਨਹੀਂ ਸਕੀ, ਡਾਕਟਰ ਵੀ ਉਸ ਨੂੰ ਬਚਾ ਨਹੀਂ ਸਕੇ।
ਹੂੰ
ਤੇ ਫਿਰ ਰਣਜੀਤ ਸਿੰਘ ਹੋਰੀ ਇਹ ਆਪਣੇ ਬਿਆਨ 'ਚ ਕਹਿੰਦੇ ਨੇ ਕਿ ਜੇ ਪਰਿਵਾਰ ਹੁਣ ਕਹਿ ਰਿਹਾ, ਵੈਸੇ ਤਾਂ ਉਹ ਸਵਾਲ ਚੱਕਦੇ ਨੇ ਕਿ 12 ਸਾਲ ਦਾ ਸਮਾਂ ਕਿਉਂ ਲੱਗਿਆ, ਕਿ ਉਹ ਕਹਿੰਦੇ ਕਿ ਜੇ ਪਰਿਵਾਰ ਕਹਿ ਰਿਹਾ ਕਿ ਸਾਡੀ ਪੁਲਿਸ ਦੇ ਵਿੱਚ ਸੁਣਵਾਈ ਨਹੀਂ ਹੋਈ।
ਹੂੰ
ਤਾਂ ਦੇਖੋ 2012 ਦੇ ਵਿੱਚ 7 ਤੋਂ ਲੈ ਕੇ 12 ਤੱਕ ਅਕਾਲੀ ਦਲ ਦੀ ਸਰਕਾਰ, 12 ਤੋਂ 17 ਤੱਕ ਫੇਰ ਅਕਾਲੀ ਦਲ ਦੀ ਸਰਕਾਰ ਰਹੀ ਹੈ, ਠੀਕ ਹੈ।
ਹੂੰ ਹੂੰ
ਮੰਨ ਲਿਆ ਕਿ ਜੇ ਉਦੋਂ 2012 ਦੇ ਵਿੱਚ ਪੁਲਿਸ ਨੇ ਪਰਚਾ ਨਹੀਂ ਕਰਿਆ ਜਾਂ ਸਰਕਾਰ ਨੇ ਫੇਵਰ ਕੀਤੀ, ਜੋ ਵੀ ਆਪਾਂ ਮੰਨ ਲਓ, ਤਾਂ 2017 ਦੇ ਵਿੱਚ ਸਰਕਾਰ ਚੇਂਜ ਹੋਈ, ਫਿਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਤੇ ਉਹਨਾਂ 5 ਸਾਲਾਂ ਦੇ ਵਿੱਚ ਵੀ ਕੋਈ ਐਸਾ ਪਰਚਾ ਦਰਜ ਨਹੀਂ ਹੁੰਦਾ ਪਰਿਵਾਰ ਦੇ ਅਕੋਰਡਿੰਗਲੀ।
ਜੀ। ਹੂੰ ਹੂੰ
ਅੱਛਾ ਚਲੋ ਜੇ ਕਾਂਗਰਸ ਦੇ ਵੇਲੇ ਨਹੀਂ ਹੋਇਆ ਤੇ ਫਿਰ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, 22 ਤੋਂ ਲੈ ਕੇ 24 ਤੱਕ ਵੀ ਪਰਚਾ ਦਰਜ ਨਹੀਂ ਹੋਇਆ ਪਰਿਵਾਰ ਦੇ ਅਕੋਰਡਿੰਗਲੀ।
ਜੀ।
ਮਤਲਬ ਇਹ ਰਣਜੀਤ ਸਿੰਘ ਹੋਰਾਂ ਦਾ ਸਵਾਲ ਸੀਗਾ ਕਿ ਸਰਕਾਰਾਂ ਤਾਂ ਬਦਲੀਆਂ ਨੇ ਨਾ, ਜੇ ਇੱਕ ਸਰਕਾਰ ਨੇ ਉਹ ਕਹਿੰਦੇ ਕਿ ਫੇਵਰ ਕੀਤੀ ਹੈ ਫਿਰ ਦੂਸਰੀ ਤਾਂ ਨਾ ਕਰਦੀ।
ਹੂੰ
ਮਤਲਬ ਉਹ ਆਪਣਾ ਪੱਖ ਇਸ ਤਰੀਕੇ ਨਾਲ ਕਹਿ ਰਹੇ ਨੇ। ਉਹ ਕਹਿੰਦੇ ਕਿ ਮੈਂ ਹਰ ਇੱਕ ਜਾਂਚ ਦੇ ਵਿੱਚ ਸ਼ਾਮਲ ਹੋਣ ਦੇ ਲਈ ਤਿਆਰ ਹਾਂ, ਮੈਨੂੰ ਜਿਹੜੀ ਏਜੰਸੀ ਜਿੱਥੇ ਸੱਦੂਗੀ ਮੈਂ ਜਾ ਕੇ ਆਪਣੇ ਬਿਆਨ ਦਰਜ ਕਰਾਊਂਗਾ, ਕਹਿੰਦੇ ਕਿ ਜੋ ਸੱਚ ਹੈ ਮੈਂ ਦੱਸੂੰਗਾ।
ਹੂੰ ਹੂੰ
ਇਹ ਭਾਈ ਰਣਜੀਤ ਸਿੰਘ ਹੋਰਾਂ ਦਾ ਬਿਆਨ ਹੈ। ਤੇ ਹੁਣ ਰਣਜੀਤ ਸਿੰਘ ਹੋਰਾਂ ਦੇ ਜਿਹੜੇ ਵਕੀਲ ਨੇ ਘੁੰਮਣ ਬ੍ਰਦਰ, ਉਹਨਾਂ ਦੇ ਬਿਆਨ ਦੀ ਗੱਲ ਕਰੀਏ ਤਾਂ ਉਹ ਕਾਨੂੰਨੀ ਤੌਰ ਤੇ ਚੱਲ ਰਹੇ ਨੇ।
ਹੂੰ
ਗੱਲ ਇਹ ਹੈ ਕਿ ਦੇਖੋ ਹਰ ਇੱਕ ਵਕੀਲ ਜਾਂ ਫਿਰ ਹਰ ਇੱਕ ਅਦਾਲਤ ਨਾ ਸਬੂਤ ਤੇ ਚੱਲਦੀ ਹੈਗੀ ਹੈ ਕਿ ਸਬੂਤ ਕੀ ਆ ਪਰਿਵਾਰ ਦੇ ਕੋਲ।
ਹੂੰ
ਪਰਿਵਾਰ ਖੁਦ ਕਹਿ ਰਿਹਾ ਕਿ ਸਾਡੀ ਬੇਟੀ ਦਾ ਮੋਬਾਈਲ ਫੋਨ ਨਹੀਂ ਹੈ ਜਿਸ 'ਚ ਸਬੂਤ ਸੀ, ਉਹ ਪਤਾ ਨਹੀਂ ਕਿੱਥੇ ਹੈ, ਡਿਸਟਰੋਏ ਹੈ।
ਹੂੰ
ਦੂਸਰਾ, ਕੁੜੀ ਆਪਣੇ ਆਪ ਦੇ ਵਿੱਚੋਂ ਸਭ ਤੋਂ ਵੱਡਾ ਪ੍ਰੂਫ ਸੀ, ਕਿਉਂਕਿ ਜਿਸ ਦੇ ਨਾਲ ਹੋਇਆ ਉਹ ਤਾਂ ਦੱਸ ਸਕਦਾ ਸੀਗਾ, ਠੀਕ ਹੈ।
ਬਿਲਕੁਲ। ਹੂੰ
ਉਹ ਕੁੜੀ ਵੀ ਮੰਦਭਾਗੀ ਗੱਲ ਹੈ ਕਿ ਉਹ ਵੀ ਵਿਚਾਰੀ ਹੈ ਨਹੀਂ ਗੀ, ਉਸੇ ਕਰਕੇ ਇਹ ਕੇਸ ਚੱਲਿਆ ਹੈ ਨਾ, ਹੁਣ ਖੁੱਲਿਆ ਹੋਇਆ।
ਜੀ।
ਹੁਣ ਗੱਲ ਇਹ ਹੈ ਕਿ ਸ਼ਿਕਾਇਤਕਰਤਾ ਪ੍ਰੂਵ ਕਿਵੇਂ ਕਰੂਗਾ? ਦੇਖੋ ਇਲਜ਼ਾਮ ਤਾਂ ਲੱਗ ਗਏ ਨੇ, ਇਲਜ਼ਾਮਾਂ ਨੂੰ ਪ੍ਰੂਵ ਕਿਵੇਂ ਕੀਤਾ ਜਾਊਗਾ? ਪਲੱਸ ਜਿਹੜੀ ਇੱਕ ਵੱਡੀ ਗੱਲ ਸੀ ਕਿ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਬਹੁਤ ਕੁਝ ਆ ਜਾਂਦਾ, ਪਰ ਉਸ ਵੇਲੇ ਪਰਿਵਾਰ ਨੇ ਇਹ ਜ਼ੋਰ ਨਹੀਂ ਪਾਇਆ ਕਿ ਪੋਸਟਮਾਰਟਮ ਪੂਰਾ ਕੀਤਾ ਜਾਵੇ।
ਹੂੰ
ਮਤਲਬ ਜਿਹੜਾ ਇੱਕ ਨਾਰਮਲ ਪੋਸਟਮਾਰਟਮ ਸੀ ਉਹ ਹੋਇਆ ਸੀ ਉਦੋਂ 174 ਦੀ ਕਾਰਵਾਈ 'ਚ, ਜਿਹਦੇ 'ਚ ਸਿਰਫ ਇਹ ਪਾਇਆ ਗਿਆ ਸੀ ਕਿ ਕਾਜ਼ ਆਫ ਡੈਥ ਕੀ ਹੈ, ਪੋਇਜ਼ਨ ਕਰਕੇ, ਕਿ ਜ਼ਹਿਰ ਨਿਗਲਣ ਕਰਕੇ ਇਹ ਜਿਹੜੇ ਆਰਗਨ ਨੇ ਫੇਲ ਹੋਏ, ਕੁੜੀ ਦੀ ਡੈਥ ਹੋਈ।
ਜੀ। ਹੂੰ
ਜਿਹੜਾ ਪਰਿਵਾਰ ਇਹ ਦਾਅਵਾ ਕਰ ਰਿਹਾ ਕਿ ਅੱਛਾ ਰੇਪ ਦਾ ਵੀ ਦਾਅਵਾ ਕਰ ਰਿਹਾ, ਤੇ ਇਹ ਵੀ ਕਹਿ ਰਿਹਾ ਹੁਣ ਪਰਿਵਾਰ ਕਿ ਉਹ ਧੀ ਹੈ ਜਿਹੜੀ ਬੇਟੀ ਸੀ ਜਿਹੜੀ ਮਰੀ ਆ ਜ਼ਹਿਰ ਖਾ ਕੇ, ਕਿ ਉਹ ਪ੍ਰੈਗਨੈਂਟ ਵੀ ਸੀ।
ਹੂੰ ਅੱਛਾ।
ਵੀ ਜਿੱਥੋਂ ਇਹ ਸਾਰਾ ਮਸਲਾ ਉਲਝਿਆ ਕਿ ਉਹ ਵੀ ਸਾਡੀ ਕੁੜੀ ਨੇ ਦੱਸਿਆ ਬਾਬੇ ਨੂੰ ਵੀ ਮੈਂ ਇੱਦਾਂ ਇੱਦਾਂ ਕਰਕੇ ਪ੍ਰੈਗਨੈਂਟ ਆ, ਹੁਣ ਤੁਹਾਨੂੰ ਮੇਰੇ ਨਾਲ ਵਿਆਹ ਕਰਾਉਣਾ ਪਊਗਾ, ਵੀ ਉੱਧਰੋਂ ਫਿਰ ਦਬਾਅ ਪਿਆ, ਮਤਲਬ ਸੋ ਜੋ ਜੋ ਪਰਿਵਾਰ ਦਾ ਕਹਿਣਾ ਹੈ ਇਹ ਹੈ ਨਾ। ਪਰ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆ ਉਹਦੇ ਵਿੱਚ ਤਾਂ ਇਹ ਚੀਜ਼ਾਂ ਦੇਖੀਆਂ ਨਹੀਂ ਗਈਆਂ ਕਿ ਲੜਕੀ ਦੇ ਨਾਲ ਰੇਪ ਹੋਇਆ ਜਾਂ ਉਹਦੇ ਨਾਲ ਸਰੀਰਕ ਸੰਬੰਧ ਬਣੇ ਸੀ, ਦੂਸਰਾ ਕਿ ਲੜਕੀ ਪ੍ਰੈਗਨੈਂਟ ਸੀ ਜਾਂ ਨਹੀਂ ਸੀ, ਉਹ ਚੀਜ਼ਾਂ ਤਾਂ ਹੋਈਆਂ ਨਹੀਂ।
ਹੂੰ
ਹੁਣ 12 ਸਾਲ ਹੋ ਗਏ, ਤੇ ਉਹ ਸਭ ਕੁਝ ਖਤਮ ਹੈ। ਮਤਲਬ ਗੱਲ ਇਹ ਹੈ, ਸ਼ਿਕਾਇਤਕਰਤਾ ਨੂੰ ਕਿੱਥੇ ਮੁਸ਼ਕਿਲ ਆਊਗੀ, ਪ੍ਰੂਵ ਕਰਨ ਦੇ ਵਿੱਚ ਮੁਸ਼ਕਿਲ ਆਊਗੀ ਕਿ ਅਦਾਲਤ ਹੈ ਨਾ ਜਿਹੜੀ ਸਬੂਤ ਮੰਗਦੀ ਹੈ।
ਜੀ। ਹੂੰ
ਦੇਖੋ, ਨਾ ਉਹ ਕੁੜੀ ਹੈ ਜਿਹਦੇ ਨਾਲ ਪਰਿਵਾਰ ਦੇ ਅਨੁਸਾਰ ਇਹ ਹੋਇਆ, ਨਾ ਉਹਦਾ ਮੋਬਾਈਲ ਫੋਨ ਹੈ ਜਿਹਦੇ 'ਚ ਪਰਿਵਾਰ ਕਹਿ ਰਿਹਾ ਵੀ ਸਬੂਤ ਹੈ। ਅੱਛਾ, ਨਾ ਇਸ ਮਾਮਲੇ ਦੇ ਵਿੱਚ ਹਜੇ ਤੱਕ ਕੋਈ ਰਾਜਦੀਪ ਗਵਾਹ ਸਾਹਮਣੇ ਆਇਆ ਵੀ ਜਿਹੜਾ ਕਹੇ ਕਿ ਹਾਂ ਜੀ ਉਸ ਵੇਲੇ ਮੈਂ ਨਾਲ ਸੀ, ਕੁੜੀ ਦੇ ਨਾਲ ਸੀ, ਕੁੜੀ ਆਉਂਦੀ ਸੀ, ਇੱਦਾਂ ਇੱਦਾਂ ਕਰਕੇ, ਹੈ ਨਾ। ਤੇ ਉਹ ਉੱਥੇ ਥੋੜ੍ਹਾ ਜਿਹਾ ਚੈਲੰਜ ਫੇਸ ਪਰਿਵਾਰ ਨੂੰ ਕਰਨਾ ਪਊਗਾ। ਪਰ ਨੋ ਡਾਊਟ ਜਿਹੜਾ ਪਰਿਵਾਰ ਨੇ ਚੀਫ ਜਸਟਿਸ ਦੇ ਕੋਲ ਇਹ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ, ਤੇ ਉਸ ਦੇ ਤਹਿਤ ਜਦੋਂ ਜਵਾਬ ਮੰਗਿਆ ਗਿਆ, ਜਵਾਬ ਤਲਬੀ ਹੋਈ ਪੰਜਾਬ ਦੇ DGP ਤੋਂ, ਤਾਂ ਉਹਨਾਂ ਨੇ ਸਿੱਧਾ ਇਹ ਕਿਹਾ ਜੀ 3 ਦਿਨ ਪਹਿਲਾਂ ਪਰਚਾ ਦਰਜ ਹੋ ਗਿਆ ਪਸਿਆਣੇ ਥਾਣੇ 'ਚ, ਆਹ ਧਾਰਾਵਾਂ ਲੱਗੀਆਂ ਨੇ, ਹੁਣ ਅੱਗੇ ਜਾਂਚ ਚੱਲਦੀ ਹੈ।
ਹੂੰ
ਹੁਣ ਜਾਂਚ ਦੇ ਵਿੱਚ ਇੱਕ ਸਭ ਤੋਂ ਵੱਡਾ ਸਵਾਲ ਇਹ ਹੈ ਰਾਜਦੀਪ ਕਿ ਕੀ ਪੁਲਿਸ ਰਣਜੀਤ ਸਿੰਘ ਢੰਡਰੀਆਂਵਾਲੇ ਦੀ ਅਰੈਸਟ ਪਾਊਗੀ, ਜਾਂ ਕੀ ਇਸ ਮਾਮਲੇ ਦੇ ਵਿੱਚ ਰਣਜੀਤ ਸਿੰਘ ਢੰਡਰੀਆਂਵਾਲੇ ਵੀ ਹਾਈ ਕੋਰਟ ਜਾਣਗੇ ਕਿ ਅਗਾਊ ਜ਼ਮਾਨਤ ਕਿਸੇ ਤਰੀਕੇ ਦੇ ਨਾਲ ਲੈ ਲਈ ਜਾਏ, ਤਾਂ ਕਿਹਾ ਜਾਊਗਾ ਕਿ ਮੈਂ ਜਿਹੜੀ ਵੀ ਪੁਲਿਸ ਆ ਜਿਸ ਵੀ ਥਾਣੇ 'ਚ ਮੈਨੂੰ ਜਦੋਂ ਬੁਲਾਉਣਗੇ ਮੈਂ ਜਾਂਚ ਦੇ ਵਿੱਚ ਸ਼ਾਮਲ ਹੋ ਜਾਊਂਗਾ।
ਹੂੰ
ਪਰ ਹੁਣ ਸਭ ਤੋਂ ਵੱਡੀ ਗੱਲ ਇਹ ਅਰੈਸਟ ਵਾਲੀ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਹੁਣ ਇੰਨਾ ਵੱਡੀਆਂ ਧਾਰਾਵਾਂ ਦਰਜ ਹੋ ਗਈਆਂ ਨੇ, ਦੇਖੋ ਇਸ ਤਰੀਕੇ ਦਾ ਕੋਈ ਵੱਡਾ ਪਰਚਾ ਦਰਜ ਹੁੰਦਾ ਤਾਂ ਨਾਰਮਲੀ ਉਹਦੇ 'ਚ ਇਹ ਹੁੰਦਾ ਕਿ ਅਰੈਸਟ ਹੁੰਦੀ ਆ।
ਰਾਓ ਜੀ, ਇਹਦੇ ਵਿੱਚ ਇਹ ਵੀ ਗੱਲ ਆ ਨਾ, ਪਟੀਸ਼ਨ 'ਚ ਪਰਿਵਾਰ ਨੇ ਇਹ ਵੀ ਮੰਗ ਰੱਖੀ ਹੈ ਕਿ ਇਹਦੀ ਜਾਂਚ ਜਾਂ ਤਾਂ ਕੋਈ SIT ਦਾ ਗਠਨ ਹੋਵੇ ਜਾਂ CBI inquiry ਹੋਵੇ ਜਾਂ ਵੱਡੇ IPS ਅਧਿਕਾਰੀ ਦੇ ਹੱਥੋਂ ਇਹਦੀ ਜਾਂਚ ਹੋਣੀ ਚਾਹੀਦੀ ਹੈ ਸਾਡੇ ਕੇਸ ਦੀ। ਜਿਵੇਂ ਤੁਸੀਂ ਕਿਹਾ ਕਿ ਸਬੂਤ ਨਹੀਂ ਹੈਗੇ, ਪਰ ਜੇਕਰ ਕੋਈ ਜਾਂਚ ਹੁੰਦੀ ਆ।
ਨਹੀਂ ਕਹਿ ਨਹੀਂ ਰਹੇ ਆਪਾਂ ਪਰਿਵਾਰ, ਅਸੀਂ ਸਵਾਲ ਕਰ ਰਹੇ ਹਾਂ ਕਿ ਇਹਨਾਂ ਨੂੰ ਜਸਟੀਫਾਈ ਕਿੱਦਾਂ ਕੀਤਾ ਜਾਊਗਾ, ਇਹ ਸਾਰੇ ਇਲਜ਼ਾਮ ਜਿਹੜੇ ਲੱਗੇ ਨੇ ਉਹਦੇ ਪ੍ਰੂਫ ਕੀ ਨੇ ਪਰਿਵਾਰ ਦੇ ਕੋਲ?
ਹੂੰ
ਆਪਾਂ ਨੂੰ ਲੱਗ ਰਿਹਾ ਕਿ ਨਹੀਂ ਹੈਗੇ, ਕਿਉਂਕਿ ਨਾ ਉਹ ਕੁੜੀ ਰਹੀ ਹੈ ਨਾ ਉਹਦਾ ਮੋਬਾਈਲ ਫੋਨ ਆ ਪਰਿਵਾਰ ਦੇ ਅਕੋਰਡਿੰਗਲੀ।
ਹੂੰ
ਇਸ ਕਰਕੇ ਇਹ ਸਵਾਲ ਆ ਪਰਿਵਾਰ ਨੂੰ ਕਿ ਪਰਿਵਾਰ ਉੱਥੇ ਸਬੂਤ ਮਤਲਬ ਸਿੱਧ ਕਿਵੇਂ ਕਰੇਗਾ ਕਿ ਅਸੀਂ ਸੱਚ ਬੋਲ ਰਹੇ ਹਾਂ, ਵੀ ਸਾਡੇ ਜਿਹੜੇ ਐਲੀਗੇਸ਼ਨ ਨੇ ਉਹ ਸੱਚੇ ਨੇ, ਹੈ ਨਾ?
ਹੂੰ
ਕਿਉਂਕਿ ਕਾਨੂੰਨ ਨੂੰ ਤਾਂ ਸਬੂਤਾਂ ਦੀ ਜ਼ਰੂਰਤ ਹੈ, ਉਹ ਸਬੂਤ ਕਿਹੜੇ ਹੋਣਗੇ ਇਹ ਮੇਰਾ ਸਵਾਲ ਸੀ।
ਪਰ ਤੁਹਾਨੂੰ ਲੱਗਦਾ ਜੇ CBI ਕੋਲੇ ਕੇਸ ਜਾਂਦਾ ਜਾਂ ਇਹ ਜਾਂਚ ਕੋਈ ਹਾਈ ਲੈਵਲ ਦੇ ਉੱਤੇ ਹੁੰਦੀ ਆ, ਸੈੱਟ ਬੈਠਦੀ ਆ, ਤਾਂ ਇਸਦੇ ਅੰਦਰ ਖੁਲਾਸੇ ਹੋ ਸਕਦੇ ਆ, ਕੁਛ ਆ ਸਕਦਾ ਸਾਹਮਣੇ?
ਦੇਖੋ, ਗੱਲ ਫੇਰ ਉੱਥੇ ਹੀ ਆ ਜਾਂਦੀ ਹੈ, ਗੱਲ ਤਾਂ ਸਬੂਤਾਂ ਤੇ ਹੈ।
ਹੂੰ
ਜੇ ਚਾਹੇ SIT ਬਣੇ ਕੋਈ, ਚਾਹੇ CBI ਵੀ ਜਾਂਚ ਕਰੇ, ਗੱਲ ਤਾਂ ਇਹ ਹੈ ਕਿ ਉਦੋਂ ਮੌਕੇ ਦੇ ਜਿਹੜੇ ਗਵਾਹ ਸੀ, ਆਸ-ਪਾਸ ਦੇ ਬੰਦੇ ਸੀ, ਵੱਧ ਤੋਂ ਵੱਧ ਜਿਹੜੀਆਂ ਜਾਂਚ ਏਜੰਸੀਆਂ ਹੁੰਦੀਆਂ ਨੇ ਉਹ ਟਟੋਲ ਸਕਦੀਆਂ ਨੇ ਕਿ 2012 ਦੇ ਵਿੱਚ ਜੇਕਰ ਉਹ ਕੁੜੀ ਤੇ ਕੁੜੀ ਦਾ ਪਰਿਵਾਰ ਆਉਂਦਾ ਸੀ ਤਾਂ ਕੀ ਕੋਈ ਹੋਰ ਵੀ ਨਾਲ ਆਉਂਦਾ ਸੀ?
ਹੂੰ
ਇਹ ਹੋ ਸਕਦਾ। ਦੇਖੋ, ਹੁਣ ਜਿਹੜੀ ਪਟੀਸ਼ਨ ਪਾਈ ਗਈ ਹੈ ਨਾ, ਇਹ ਕੁੜੀ ਦੇ ਭਰਾ ਦੇ ਵੱਲੋਂ ਪਾਈ ਗਈ ਹੈ, ਮਾਤਾ ਪਿਤਾ ਦਾ ਜ਼ਿਕਰ ਹਜੇ ਵੀ ਨਹੀਂ ਹੈਗਾ।
ਇਹ ਵੀ ਦੇਖਣ ਵਾਲੀ ਇੱਕ ਗੱਲ ਹੈ।
ਮਾਤਾ ਪਿਤਾ ਦਾ ਕੋਈ ਬਿਆਨ ਵੀ ਨਹੀਂ ਆਇਆ ਜੀ।
ਨਹੀਂ ਆਇਆ ਨਾ ਬਿਆਨ। ਉਹੀ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਇਕੱਲੇ ਬ੍ਰਦਰ ਨੇ ਹੀ ਕੀਤਾ ਜਾਂ ਮਾਤਾ ਪਿਤਾ ਵੀ ਆਪਣੇ ਬੇਟੇ ਦੇ ਨਾਲ ਨੇ ਜਾਂ ਉਹ ਵੀ ਮੰਗ ਕਰਦੇ ਨੇ, ਹਨਾ?
ਹੂੰ
ਉਹਨਾਂ ਦਾ ਵੀ ਆਉਣਾ ਬੇਹੱਦ ਜ਼ਰੂਰੀ ਹੈ, ਕਿਉਂਕਿ ਉਸ ਵੇਲੇ 2012 'ਚ ਤਾਂ ਪਰਿਵਾਰ ਨੇ ਸਾਫ਼ ਕਹਿਤਾ ਸੀ ਕਿ ਐਸੀ ਕੋਈ ਗੱਲ ਨਹੀਂ, ਅਸੀਂ ਕੋਈ ਕਾਰਵਾਈ ਨਹੀਂ ਕਰਨੀ, ਤੇ 174 ਦੀ ਕਾਰਵਾਈ ਦੇ ਉੱਤੇ ਉਹਨਾਂ ਨੇ ਸਹਿਮਤੀ ਜਤਾਤੀ ਸੀ। ਇਸ ਕਰਕੇ ਪੁਲਿਸ ਨੇ 174 ਦੀ ਕਾਰਵਾਈ ਕੀਤੀ, ਉਸੇ ਤਰੀਕੇ ਦੇ ਨਾਲ ਹੀ ਪੋਸਟਮਾਰਟਮ ਕੀਤਾ। ਉਹਦੇ ਤੋਂ ਬਾਅਦ ਦੇ ਵਿੱਚ ਜਿਹੜੀ ਡੈੱਡ ਬੋਡੀ ਸੀ ਉਹ ਪਰਿਵਾਰ ਦੇ ਸਪੁਰਦ ਕੀਤੀ ਗਈ, ਪਰਿਵਾਰ ਨੇ ਉਸੇ ਤਰੀਕੇ ਦੇ ਨਾਲ ਹੈ ਜਿਹੜਾ ਉਹ ਸੰਸਕਾਰ ਕੀਤਾ। ਪਰ ਜਿਹੜਾ ਹੁਣ ਇੱਧਰ ਧਿਰ ਹੈ ਜਾਂ ਜਿਹੜੇ ਬਾਬਾ ਰਣਜੀਤ ਸਿੰਘ ਢੱਡਰੀਆਂ ਨੂੰ ਮੰਨਦੇ ਨੇ ਜਾਂ ਜਿਹੜੇ ਨੇੜਲੇ ਲੋਕ ਨੇ, ਉਹ ਇਹ ਸਵਾਲ ਚੱਕਦੇ ਨੇ ਕਿ 12 ਸਾਲ ਬਾਅਦ ਹੀ ਕਿਉਂ? ਜੇ ਉਦੋਂ ਨਹੀਂ ਚੱਲਿਆ ਗਿਆ ਸੀ ਤਾਂ 2012 ਦੇ ਵਿੱਚ ਵੀ ਇੰਟਰਨੈਟ ਸੀ, ਸੋਸ਼ਲ ਮੀਡੀਆ ਸੀ 2012 ਦੇ ਵਿੱਚ ਵੀ, ਕਿ ਉਦੋਂ ਗੱਲ ਰੱਖੀ ਜਾ ਸਕਦੀ ਸੀ, ਕਿਸੇ ਮੀਡੀਆ ਦੇ ਅੱਗੇ ਆ ਕੇ ਗੱਲ ਰੱਖੀ ਜਾ ਸਕਦੀ ਸੀ ਕਿ ਦੇਖੋ ਅਸੀਂ SSP Patiala ਦੇ ਇੰਨੇ ਚੱਕਰ ਲਾ ਲਏ ਦਫ਼ਤਰ ਦੇ, ਪਰ ਸਾਡਾ ਇਹ ਦਰਖਾਸਤ ਹੈ ਇਹ ਦਰਜ ਨਹੀਂ ਹੋ ਰਹੀ।
ਬਿਲਕੁਲ। ਹੂੰ
ਮਤਲਬ ਇਹ ਜਿਹੜੀ ਦੂਸਰੀ ਧਿਰ ਗੁਰਦੁਆਰੇ ਵਾਲੀ, ਬਾਬਾ ਰਣਜੀਤ ਸਿੰਘ ਢੱਡਰੀ ਵਾਲੀ, ਇਹ ਚੀਜ਼ਾਂ ਕਹਿ ਰਹੀ ਹੈ ਕਿ 12 ਸਾਲ ਹੀ ਕਿਉਂ ਲੱਗੇ ਨੇ ਇਸ ਚੀਜ਼ ਨੂੰ।
ਹੂੰ
ਉਹ ਇਸ ਚੀਜ਼ ਤੇ ਇਹ ਸ਼ੱਕ ਜ਼ਾਹਿਰ ਕਰਦੇ ਨੇ ਕਿ 12 ਸਾਲ ਦਾ ਫਿਰ ਟਾਈਮ ਕਿਉਂ ਲਿਆ ਗਿਆ ਪਰਿਵਾਰ ਦੇ ਵੱਲੋਂ, ਅੱਜ ਹੀ ਕਿਉਂ ਇਹ ਯਾਦ ਆਇਆ, ਜਦੋਂ ਕਿ ਮਾਮਲਾ ਪੂਰੀ ਘਟਨਾ 2012 ਦੀ ਹੈ, 2024 ਦੇ ਵਿੱਚ ਹੀ ਕਿਉਂ ਪਰਿਵਾਰ ਨੇ ਹਾਈ ਕੋਰਟ ਦਾ ਰੁਖ ਕੀਤਾ? ਜੇ ਉਦੋਂ ਨਹੀਂ ਕਰ ਰਹੀ ਸੀ ਪੁਲਿਸ ਤਾਂ ਆਪਸ਼ਨ ਤਾਂ ਪਰਿਵਾਰ ਦੇ ਕੋਲ ਉਦੋਂ ਵੀ ਸੀ। ਪਰਿਵਾਰ 2012 ਚ, 13 ਚ, 14 ਚ ਵੀ ਜਾ ਸਕਦਾ ਸੀਗਾ ਹਾਈ ਕੋਰਟ। ਇਹ ਸਵਾਲ ਇਹ ਧਿਰ ਕਰ ਰਹੀ ਹੈ ਜਿਸ ਤੇ ਇਹ ਇਲਜ਼ਾਮ ਲੱਗੇ ਨੇ ਕਿ 12 ਸਾਲ ਬਾਅਦ ਇਸੇ ਟਾਈਮ ਕਿਉਂ ਇਹ ਗੱਲ ਸਾਹਮਣੇ ਆ ਰਹੀ ਹੈ ਤੇ ਕਿਉਂ ਜਿਹੜੀ ਪਟੀਸ਼ਨ ਪਾਈ ਗਈ ਹੈ।
ਜੀ।
ਖੈਰ ਸਭ ਕੁਝ ਹੋ ਗਿਆ, ਹੁਣ ਡਿਪੈਂਡ ਕਰਦਾ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰਦੀ ਹੈ।
ਹੂੰ
ਕੀ ਪੁਲਿਸ ਨੂੰ ਕੋਈ ਉਸ ਵੇਲੇ ਦੇ ਗਵਾਹ ਮਿਲਣਗੇ? ਕੀ ਮਾਤਾ ਪਿਤਾ ਨੇ ਜਿਹੜੇ ਕੁੜੀ ਦੇ, ਕੀ ਉਹ ਹੁਣ ਕੀ ਬਿਆਨ ਦੇ ਸਕਦੇ ਨੇ? ਕਿਵੇਂ ਜਿਵੇਂ ਇਸ ਪਟੀਸ਼ਨ 'ਚ ਕਿਹਾ ਗਿਆ ਕਿ ਉਹ ਜਿਹੜੀ ਕੁੜੀ ਸੀ ਆਪਣੀ ਮਾਂ ਦੇ ਨਾਲ ਜ਼ਿਆਦਾ ਆਉਂਦੀ ਸੀ, ਕੀ ਮਾਂ ਅੱਗੇ ਆ ਕੇ ਉਹ ਚੀਜ਼ ਬਿਆਨ ਕਰੂਗੀ?
ਜੀ। ਹੂੰ
ਜੇ ਇਸ ਤਰੀਕੇ ਦੇ ਨਾਲ ਦੋ ਚਾਰ ਜਿਹੜੇ ਗਵਾਹ ਨੇ ਉਹ ਆਉਂਦੇ ਨੇ ਤਾਂ ਫਿਰ ਸਮਝ ਸਕਦੇ ਹਾਂ ਕਿ ਰਣਜੀਤ ਸਿੰਘ ਢੱਡਰੀਆਂਵਾਲਾ ਦੇ ਖਿਲਾਫ ਕੋਈ ਨਾ ਕੋਈ ਇਸ ਤਰੀਕੇ ਦੀ ਵੱਡੀ ਕੋਈ ਕਾਰਵਾਈ ਹੋ ਸਕਦੀ ਹੈ। ਬਹਿਰਹਾਲ ਪਰਚਾ ਦਰਜ ਹੋ ਗਿਆ, ਹੁਣ ਪੁਲਿਸ ਨੂੰ ਕਾਰਵਾਈ ਤਾਂ ਕਰਨੀ ਪਏਗੀ, ਜਾਂਚ ਕਰਨੀ ਪਊਗੀ।
ਹੂੰ
ਜਾਂਚ ਦੇ ਵਿੱਚ ਸੱਚਾ ਕੌਣ ਹੈ, ਝੂਠਾ ਕੌਣ ਹੈ, ਇਹ ਨਿਤਾਰਾ ਹੁਣ ਕਰਨਾ ਪੁਲਿਸ ਦਾ ਕੰਮ ਹੈ।
ਜੀ।